ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਬਿਜਲੀ ਕਿਵੇਂ ਆਉਂਦੀ ਹੈ ਬਈ? ਨਾਲੇ ਦਿਨੇ ਕਿਵੇਂ ਆਉਂਦੀ ਹੈ ਹੁਣ? ਮੈਂ ਕਿਹਾ ਮੈਂ ਬਿਜਲੀ ਦੇ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਪੂਰੀ ਦੁਨੀਆ ਦੇ ਦਫ਼ਤਰ ਦਿਨੇ ਖੁੱਲ੍ਹਦੇ ਆ ਯਾਰ, ਤੇ ਕਿਸਾਨ ਦਾ ਦਫ਼ਤਰ 1:30 ਵਜੇ ਰਾਤ ਨੂੰ ਕਿਉਂ ਖੋਲ੍ਹਦੇ ਹੁੰਦੇ ਹੋ? ਰਾਤ ਨੂੰ 1:30 ਵਜੇ ਆਊਗੀ ਜੀ ਲਾਈਟ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ 'ਚ ਸੌਂ ਸਕਦੇ ਆ। ਮੈਂ ਕਿਹਾ ਦਿਨੇ ਬਿਜਲੀ ਦਿਓ। ਅਸੀਂ ਦਿਨੇ ਬਿਜਲੀ ਦਿੰਦੇ ਹਾਂ, ਆਮ ਬਿਜਲੀ ਦਿੰਦੇ ਹਾਂ, ਜਦੋਂ ਮਰਜ਼ੀ ਸੁੱਚ ਦੱਬ ਲਿਓ, ਬਰਸੀਨ ਵਾਸਤੇ ਚਾਹੇ ਪੌਦ ਵਾਸਤੇ ਹੁਣ ਦੇਵਾਂਗੇ ਵੀਰੋ। ਨਾਲ ਨਾਲ ਰਾਤ ਨੂੰ ਅਸੀਂ ਬਿਜਲੀ ਵੇਚਦਾ punjab, ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ। 1 ਮਾਰਚ ਤੋਂ ਲੈ ਕੇ 5 ਤੱਕ, ਕੱਲ੍ਹ ਤੱਕ ਦਾ ਰਿਪੋਰਟ ਕਾਰਡ ਹੈ ਮੇਰੇ ਕੋਲੇ। 1 ਮਾਰਚ ਤੋਂ ਲੈ ਕੇ 5 ਮਈ ਤੱਕ punjab ਨੇ ਮਹਾਰਾਸ਼ਟਰ ਨੂੰ, ਕਰਨਾਟਕਾ ਨੂੰ ਤੇ ਆਂਧਰਾ ਨੂੰ 250 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ ਵੀਰੋ। ਨਾਲੇ ਪੈਸੇ ਕਮਾ ਰਹੇ ਆ, ਰਾਤ ਨੂੰ ਉਹਨਾਂ ਨੂੰ ਬਿਜਲੀ ਵੇਚਦੇ ਆ ਵੀਰੋ। ਇਹ ਤਾਂ ਘਰ ਚੱਲਦਾ ਹੁੰਦਾ, ਜਿਹੜਾ ਵਧੀਆ ਲਾਣੇਦਾਰ ਹੁੰਦਾ ਉਹ ਘਰ ਵੀ ਤਰੱਕੀ ਤੇ ਲੈ ਕੇ ਜਾਂਦਾ ਤੇ ਘਰ 'ਚ ਖੁਸ਼ੀਆਂ ਵੀ ਲਿਆਉਂਦਾ ਤੇ ਕਰਜ਼ਾ ਵੀ ਨਹੀਂ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਬਿਜਲੀ ਕਿਵੇਂ ਆਉਂਦੀ ਹੈ ਬਈ? ਨਾਲੇ ਦਿਨੇ ਕਿਵੇਂ ਆਉਂਦੀ ਹੈ ਹੁਣ? ਮੈਂ ਕਿਹਾ ਮੈਂ ਬਿਜਲੀ ਦੇ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਪੂਰੀ ਦੁਨੀਆ ਦੇ ਦਫ਼ਤਰ ਦਿਨੇ ਖੁੱਲ੍ਹਦੇ ਆ ਯਾਰ, ਤੇ ਕਿਸਾਨ ਦਾ ਦਫ਼ਤਰ 1:30 ਵਜੇ ਰਾਤ ਨੂੰ ਕਿਉਂ ਖੋਲ੍ਹਦੇ ਹੁੰਦੇ ਹੋ? ਰਾਤ ਨੂੰ 1:30 ਵਜੇ ਆਊਗੀ ਜੀ ਲਾਈਟ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ 'ਚ ਸੌਂ ਸਕਦੇ ਆ। ਮੈਂ ਕਿਹਾ ਦਿਨੇ ਬਿਜਲੀ ਦਿਓ। ਅਸੀਂ ਦਿਨੇ ਬਿਜਲੀ ਦਿੰਦੇ ਹਾਂ, ਆਮ ਬਿਜਲੀ ਦਿੰਦੇ ਹਾਂ, ਜਦੋਂ ਮਰਜ਼ੀ ਸੁੱਚ ਦੱਬ ਲਿਓ, ਬਰਸੀਨ ਵਾਸਤੇ ਚਾਹੇ ਪੌਦ ਵਾਸਤੇ ਹੁਣ ਦੇਵਾਂਗੇ ਵੀਰੋ। ਨਾਲ ਨਾਲ ਰਾਤ ਨੂੰ ਅਸੀਂ ਬਿਜਲੀ ਵੇਚਦਾ punjab, ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ। 1 ਮਾਰਚ ਤੋਂ ਲੈ ਕੇ 5 ਤੱਕ, ਕੱਲ੍ਹ ਤੱਕ ਦਾ ਰਿਪੋਰਟ ਕਾਰਡ ਹੈ ਮੇਰੇ ਕੋਲੇ। 1 ਮਾਰਚ ਤੋਂ ਲੈ ਕੇ 5 ਮਈ ਤੱਕ punjab ਨੇ ਮਹਾਰਾਸ਼ਟਰ ਨੂੰ, ਕਰਨਾਟਕਾ ਨੂੰ ਤੇ ਆਂਧਰਾ ਨੂੰ 250 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ ਵੀਰੋ। ਨਾਲੇ ਪੈਸੇ ਕਮਾ ਰਹੇ ਆ, ਰਾਤ ਨੂੰ ਉਹਨਾਂ ਨੂੰ ਬਿਜਲੀ ਵੇਚਦੇ ਆ ਵੀਰੋ। ਇਹ ਤਾਂ ਘਰ ਚੱਲਦਾ ਹੁੰਦਾ, ਜਿਹੜਾ ਵਧੀਆ ਲਾਣੇਦਾਰ ਹੁੰਦਾ ਉਹ ਘਰ ਵੀ ਤਰੱਕੀ ਤੇ ਲੈ ਕੇ ਜਾਂਦਾ ਤੇ ਘਰ 'ਚ ਖੁਸ਼ੀਆਂ ਵੀ ਲਿਆਉਂਦਾ ਤੇ ਕਰਜ਼ਾ ਵੀ ਨਹੀਂ ਚੜ੍ਹਨ ਦਿੰਦਾ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਬਿਜਲੀ ਕਿਵੇਂ ਆਉਂਦੀ ਹੈ ਬਈ? ਨਾਲੇ ਦਿਨੇ ਕਿਵੇਂ ਆਉਂਦੀ ਹੈ ਹੁਣ? ਮੈਂ ਕਿਹਾ ਮੈਂ ਬਿਜਲੀ ਦੇ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਪੂਰੀ ਦੁਨੀਆ ਦੇ ਦਫ਼ਤਰ ਦਿਨੇ ਖੁੱਲ੍ਹਦੇ ਆ ਯਾਰ, ਤੇ ਕਿਸਾਨ ਦਾ ਦਫ਼ਤਰ 1:30 ਵਜੇ ਰਾਤ ਨੂੰ ਕਿਉਂ ਖੋਲ੍ਹਦੇ ਹੁੰਦੇ ਹੋ? ਰਾਤ ਨੂੰ 1:30 ਵਜੇ ਆਊਗੀ ਜੀ ਲਾਈਟ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ 'ਚ ਸੌਂ ਸਕਦੇ ਆ। ਮੈਂ ਕਿਹਾ ਦਿਨੇ ਬਿਜਲੀ ਦਿਓ। ਅਸੀਂ ਦਿਨੇ ਬਿਜਲੀ ਦਿੰਦੇ ਹਾਂ, ਆਮ ਬਿਜਲੀ ਦਿੰਦੇ ਹਾਂ, ਜਦੋਂ ਮਰਜ਼ੀ ਸੁੱਚ ਦੱਬ ਲਿਓ, ਬਰਸੀਨ ਵਾਸਤੇ ਚਾਹੇ ਪੌਦ ਵਾਸਤੇ ਹੁਣ ਦੇਵਾਂਗੇ ਵੀਰੋ। ਨਾਲ ਨਾਲ ਰਾਤ ਨੂੰ ਅਸੀਂ ਬਿਜਲੀ ਵੇਚਦਾ punjab, ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ। 1 ਮਾਰਚ ਤੋਂ ਲੈ ਕੇ 5 ਤੱਕ, ਕੱਲ੍ਹ ਤੱਕ ਦਾ ਰਿਪੋਰਟ ਕਾਰਡ ਹੈ ਮੇਰੇ ਕੋਲੇ। 1 ਮਾਰਚ ਤੋਂ ਲੈ ਕੇ 5 ਮਈ ਤੱਕ punjab ਨੇ ਮਹਾਰਾਸ਼ਟਰ ਨੂੰ, ਕਰਨਾਟਕਾ ਨੂੰ ਤੇ ਆਂਧਰਾ ਨੂੰ 250 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ ਵੀਰੋ। ਨਾਲੇ ਪੈਸੇ ਕਮਾ ਰਹੇ ਆ, ਰਾਤ ਨੂੰ ਉਹਨਾਂ ਨੂੰ ਬਿਜਲੀ ਵੇਚਦੇ ਆ ਵੀਰੋ।
ਇਹ ਤਾਂ ਘਰ ਚੱਲਦਾ ਹੁੰਦਾ ਹੈ। ਜਿਹੜਾ ਵਧੀਆ ਲਾਣੇਦਾਰ ਹੁੰਦਾ ਹੈ, ਉਹ ਘਰ ਵੀ ਤਰੱਕੀ ਤੇ ਲੈ ਕੇ ਜਾਂਦਾ ਹੈ ਤੇ ਘਰ 'ਚ ਖੁਸ਼ੀਆਂ ਵੀ ਲਿਆਉਂਦਾ ਹੈ ਤੇ ਕਰਜ਼ਾ ਵੀ ਨਹੀਂ ਚੜਨ ਦਿੰਦਾ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਬਿਜਲੀ ਕਿਵੇਂ ਆਉਂਦੀ ਹੈ ਬਈ? ਨਾਲੇ ਦਿਨੇ ਕਿਵੇਂ ਆਉਂਦੀ ਹੈ ਹੁਣ? ਮੈਂ ਕਿਹਾ ਮੈਂ ਬਿਜਲੀ ਦੇ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਪੂਰੀ ਦੁਨੀਆ ਦੇ ਦਫ਼ਤਰ ਦਿਨੇ ਖੁੱਲ੍ਹਦੇ ਆ ਯਾਰ, ਤੇ ਕਿਸਾਨ ਦਾ ਦਫ਼ਤਰ 1:30 ਵਜੇ ਰਾਤ ਨੂੰ ਕਿਉਂ ਖੋਲ੍ਹਦੇ ਹੁੰਦੇ ਹੋ? ਰਾਤ ਨੂੰ 1:30 ਵਜੇ ਆਊਗੀ ਜੀ ਲਾਈਟ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ 'ਚ ਸੌਂ ਸਕਦੇ ਆ। ਮੈਂ ਕਿਹਾ ਦਿਨੇ ਬਿਜਲੀ ਦਿਓ। ਅਸੀਂ ਦਿਨੇ ਬਿਜਲੀ ਦਿੰਦੇ ਆ, ਆਮ ਬਿਜਲੀ ਦਿੰਦੇ ਆ, ਜਦੋਂ ਮਰਜ਼ੀ ਸੁੱਚ ਦੱਬ ਲਿਓ, ਬਰਸੀਨ ਵਾਸਤੇ ਚਾਹੇ ਪੌਦ ਵਾਸਤੇ ਹੁਣ ਦੇਵਾਂਗੇ ਵੀਰੋ। ਨਾਲ ਨਾਲ ਰਾਤ ਨੂੰ ਅਸੀਂ ਬਿਜਲੀ ਵੇਚਦਾ ਪੰਜਾਬ, ਤੁਹਾਨੂੰ ਸੁਣ ਕੇ ਖੁਸ਼ੀ ਹੋਊਗੀ। 1 ਮਾਰਚ ਤੋਂ ਲੈ ਕੇ 5 ਤੱਕ, ਕੱਲ ਤੱਕ ਦਾ ਰਿਪੋਰਟ ਕਾਰਡ ਹੈ ਮੇਰੇ ਕੋਲੇ। 1 ਮਾਰਚ ਤੋਂ ਲੈ ਕੇ 5 ਮਈ ਤੱਕ ਪੰਜਾਬ ਨੇ ਮਹਾਰਾਸ਼ਟਰ ਨੂੰ, ਕਰਨਾਟਕਾ ਨੂੰ ਤੇ ਆਂਧਰਾ ਨੂੰ 250 ਕਰੋੜ ਰੁਪਏ ਦੀ ਬਿਜਲੀ ਵੇਚੀ ਹੈ ਵੀਰੋ। ਨਾਲੇ ਪੈਸੇ ਕਮਾ ਰਹੇ ਆ, ਰਾਤ ਨੂੰ ਉਹਨਾਂ ਨੂੰ ਬਿਜਲੀ ਵੇਚਦੇ ਆ ਵੀਰੋ। ਇਹ ਤਾਂ ਘਰ ਚੱਲਦਾ ਹੁੰਦਾ ਹੈ। ਜਿਹੜਾ ਵਧੀਆ ਲਾਣੇਦਾਰ ਹੁੰਦਾ ਹੈ, ਉਹ ਘਰ ਵੀ ਤਰੱਕੀ ਤੇ ਲੈ ਕੇ ਜਾਂਦਾ ਹੈ ਤੇ ਘਰ 'ਚ ਖੁਸ਼ੀਆਂ ਵੀ ਲਿਆਉਂਦਾ ਹੈ ਤੇ ਕਰਜ਼ਾ ਵੀ ਨਹੀਂ ਚੜਨ ਦਿੰਦਾ।